ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਕਤਲਕਾਂਡ ਵਿੱਚ ਫਾਂਸੀ ਦੇ ਸਜ਼ਾ ਯਾਫਤਾ ਬਲਵੰਤ ਸਿੰਘ ਰਾਜੋਆਣਾ ਨਾਲ ਪਟਿਆਲਾ ਜੇਲ੍ਹ 'ਚ ਸੀਨੀਅਰ ਪੱਤਰਕਾਰ ਕੰਵਰ ਸੰਧੂ ਨਾਲ ਹੱਥੋਂ ਪਾਈ ਹੋਈ। ਇਸ ਮਾਮਲੇ 'ਚ ਜੇਲ੍ਹ ਮੰਤਰੀ ਸੋਹਨ ਸਿੰਘ ਠੰਡਲ ਨੇ ਸੰਧੂ ਦੇ ਜੇਲ੍ਹ ਅੰਦਰ ਦਾਖਲੇ ਨੂੰ ਗੈਰ ਸੰਵਿਧਾਨਕ ਦੱਸਿਆ ਅਤੇ ਜਾਂਚ ਦੇ ਹੁਕਮ ਦਿੱਤੇ ਨੇ। ਜੇਲ੍ਹ ਦੇ ਸਹਾਇਕ ਸੁਪਰਡੈਂਟ ਨੂੰ ਮੁਅੱਤਲ ਕਰਕੇ ਕਾਰਵਾਈ ਆਰੰਭ ਦਿੱਤੀ ਗਈ ਹੈ।
ਸੰਧੂ ਸਾਹਿਬ ਆ, ਉਹਨਾਂ ਨੇ ਕੋਈ ਆਪਣੀ ਕੋਈ ਜ਼ਰੂਰੀ ਕੋਈ ਇੱਦਾਂ ਦੀ ਇਨਫੋਰਮੇਸ਼ਨ ਜਾਂ ਲੈਣ ਲਈ ਜਾਂ ਕੋਈ ਇੱਦਾਂ ਦਾ ਆਪਣਾ ਗਲਤ ਹੱਥਕੰਡਾ ਅਪਣਾਇਆ। ਇਹ ਵੀ ਦੇਖਾਂਗੇ ਕਿ ਕੋਈ ਉਹਨਾਂ ਦੇ ਖਿਲਾਫ ਵੀ ਕੀ ਬਣਦਾ ਆ ਜਾਂ ਉਹ ਸਾਰਾ ਹੀ ਉਹ ਕੀਤਾ ਜਾਊਗਾ। ਮੈਂ ਆਪ ਸਮਝਦਾ, ਇਸੇ ਕਰਕੇ ਮੈਂ ਕੋਈ ਐਕਸ਼ਨ ਲਿਆ ਹੈਗਾ ਕਿ ਜਿੱਥੇ ਕਿਤੇ ਵੀ ਜਿਸ ਵੀ ਅਧਿਕਾਰੀ ਨੇ, ਇਹ ਚਾਹੇ ਕਿਸੇ ਲੈਵਲ ਤੇ ਵੀ ਹੋਵੇ, ਛੋਟਾ ਹੋਵੇ ਜਾਂ ਵੱਡਾ ਹੋਵੇ, ਉਹ ਜਿਹਦੀ ਵੀ ਗੱਲ ਸਾਹਮਣੇ ਆਈ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਤਾਂ ਨਹੀਂ, ਦੇਖੋ, ਸਾਡਾ ਸਿਸਟਮ ਇਹ ਆ, ਜਿਹੜਾ ਅਸੀਂ ਜਿੰਨੇ ਵੀ ਬੰਦੇ ਮੁਲਾਕਾਤ ਕਰਾਉਂਦੇ ਆ, ਉਹਨਾਂ ਦੀ ਪਹਿਲਾਂ ਜਿਹੜੇ ਅੰਦਰ ਕੈਦੀ ਆ ਉਹਨਾਂ ਦੀ ਲਿਸਟ ਬਣੀ ਹੁੰਦੀ ਆ, ਉਹ 10 ਬੰਦੇ ਲਿਸਟ ਹੁੰਦੀ ਆ। ਉਹ ਲਿਸਟ ਵਿੱਚ ਨਾ ਹੋਵੇ ਤਾਂ ਉਹੀ ਬੰਦੇ ਮੁਲਾਕਾਤ ਕਰ ਸਕਦੇ ਆ। ਇਹਨਾਂ ਦੇ ਕੋਈ ਨਾਂ ਨਹੀਂ ਸੀ, ਇਸੇ ਕਰਕੇ ਇਸ ਮੁਲਾਕਾਤ ਨੂੰ ਅਸੀਂ ਜਿਹੜੀ ਗੈਰ ਸੰਵਿਧਾਨਕ ਮੁਲਾਕਾਤ ਸਮਝਦੇ ਆ, ਇਸੇ ਕਰਕੇ ਕਾਰਵਾਈ ਕੀਤੀ ਆ।
ਸੰਧੂ ਮੁਤਾਬਕ ਰਾਜੋਆਣਾ ਦੀ ਭੈਣ ਕਮਲਦੀਪ ਕੌਰ ਦੇ ਕਹਿਣ ਤੋਂ ਬਾਅਦ ਉਹ ਰਾਜੋਆਣਾ ਨੂੰ ਮਿਲਣ ਗਏ। ਕੁਝ ਦਿਨ ਪਹਿਲਾਂ ਕੰਵਰ ਸੰਧੂ ਨੇ ਪੰਜਾਬ ਪੁਲਿਸ ਦੇ ਸਾਬਕਾ ਇੰਸਪੈਕਟਰ ਗੁਰਮੀਤ ਸਿੰਘ ਪਿੰਕੀ ਦੀ ਪੰਜਾਬ ਦੇ ਕਾਲੇ ਦੌਰ 'ਚ ਫਰਜ਼ੀ ਪੁਲਿਸ ਐਨਕਾਊਂਟਰਾਂ ਬਾਰੇ ਲੜੀਵਾਰ ਇੰਟਰਵਿਊ ਕੀਤਾ ਸੀ। ਗੁਰਮੀਤ ਸਿੰਘ ਪਿੰਕੀ ਨੇ ਇੰਟਰਵਿਊ ਦੌਰਾਨ ਇੱਕ ਵੱਖਰੇ ਮਾਮਲੇ 'ਚ ਰਾਜੋਆਣਾ ਦੇ ਨਾਂ ਦਾ ਜ਼ਿਕਰ ਵੀ ਕੀਤਾ ਸੀ। ਕੰਵਰ ਸੰਧੂ ਮੁਤਾਬਕ ਇਸ ਮਾਮਲੇ 'ਚ ਰਾਜੋਆਣਾ ਦੀ ਭੈਣ ਨੇ ਉਹਨਾਂ ਨਾਲ ਫੋਨ ਤੇ ਗੱਲਬਾਤ ਕੀਤੀ ਅਤੇ ਪਿੰਕੀ ਕੈਟ ਦੇ ਖੁਲਾਸਿਆਂ ਤੇ ਰਾਜੋਆਣਾ ਦਾ ਪੱਖ ਲੈਣ ਦੀ ਤਾਕੀਦ ਕੀਤੀ ਸੀ, ਜਿਸ ਦੇ ਤਹਿਤ ਉਹ ਰਾਜੋਆਣਾ ਨੂੰ ਮਿਲਣ ਗਏ ਸਨ।